ਤਿਲ ਨਹੀਂ ਭੁੱਲੇਗਾ।
ਜਿਵੇਂ ਤੁਹਾਡਾ ਨਾਮ ਹੈ ਰਾਮ ਦਿਆਲ, ਕੰਮ ਵੀ ਤੁਸੀਂ ਹੁਣ ਉਹ ਦਿਆਲ ਵਾਲੇ ਹੀ ਕਰ ਰਹੇ ਹੋ। ਮੈਨੂੰ ਪਤਾ ਲੱਗਿਆ ਹੈ ਕਿ ਬਹੁਤ ਸਾਰੇ ਅਜਿਹੇ ਪ੍ਰੋਗਰਾਮਸ ਤੁਸੀਂ ਤੇ ਤੁਹਾਡੇ ਭਰਾਵਾਂ ਨੇ ਮਿਲ ਕੇ ਚਲਾਇਆ ਹੈ ਪੰਜਾਬ ਦੇ ਵਿੱਚ, ਖਾਸ ਕਰਕੇ ਕਿ ਜੋ ਬੱਚੇ ਪੜ੍ਹਨ 'ਚ ਅਸਮਰੱਥ ਨੇ, ਉਹਨਾਂ ਦੀ ਜਿਹੜੀ ਆਰਥਿਕ ਸਥਿਤੀ ਹੈ ਉਹਨਾਂ ਨੂੰ ਨਹੀਂ ਸਪੋਰਟ ਕਰਦੀ, ਉਹਦੇ ਲਈ ਤੁਸੀਂ ਪ੍ਰੋਗਰਾਮ ਚਲਾਏ ਨੇ। ਨਾਲ ਡਿਊਟੀ ਦੇ ਕਿਸ ਤਰ੍ਹਾਂ ਕਰਦੇ ਹੋ ਇਹ?
ਬੇਸਿਕਲੀ ਅਸੀਂ ਕੋਈ ਨਵਾਂ ਨਹੀਂ ਕੀਤਾ, ਅਸੀਂ ਉੱਥੋਂ ਹੀ ਕੀਤਾ ਜਿੱਥੋਂ ਅਸੀਂ ਆਏ ਹਾਂ।
ਹੂੰ
ਜਿਹੜੀ ਪੌੜੀ ਚੜ੍ਹ ਕੇ ਮੇਰੇ ਵੱਡੇ ਬ੍ਰਦਰ ਨੇ MA English ਕੀਤੀ, ਉਹ DSP ਭਰਤੀ ਹੋ ਗਏ BSF ਦੇ ਵਿੱਚ।
ਹੂੰ
ਉਹਨਾਂ ਤੋਂ ਛੋਟੇ ਜਿਹੜੇ, ਮੈਂ ਸਭ ਤੋਂ ਛੋਟਾ, ਉਹ ਵਿੱਚ ਵਾਲੇ, ਉਹਨਾਂ ਨੇ BCom MCom ਕੀਤੀ ਅਤੇ ਉਹ ਨਵੋਦਿਆ ਸਕੂਲਾਂ ਦੇ ਵਿੱਚ ਅਕਾਊਂਟਸ ਅਫਸਰ ਲੱਗ ਗਏ। ਮੈਂ ਸਭ ਤੋਂ ਛੋਟਾ ਸੀਗਾ ਅਤੇ ਮੈਂ ਇੱਧਰ ਆ ਗਿਆ ਸਿਰਫ ਐਜੂਕੇਸ਼ਨ ਕਰਕੇ।
ਹੂੰ
ਅਤੇ ਉਸ ਨੂੰ ਜਦੋਂ ਅਸੀਂ ਸਮਝਿਆ ਜਾਂ ਬ੍ਰਦਰ ਨੇ ਇਹ ਆਈਡੀਆ ਦਿੱਤਾ ਸੀ ਵੀ ਲੋਕਾਂ ਲਈ ਜਿਊਣਾ, ਅਤੇ ਆਪਾਂ ਉੱਥੇ ਹੀ ਗਏ ਆਪਣੇ ਪਿੰਡਾਂ ਦੇ ਸਕੂਲਾਂ 'ਚ, ਉੱਥੇ ਉਹੀ ਹਾਲ ਹੈ ਅੱਜ ਵੀ ਪੰਜਵੀਂ ਕਲਾਸ ਦੇ।
ਹੂੰ
It's my claim because I am going personally through the students of fifth class.
ਹੂੰ
ਪੰਜਵੀਂ ਕਲਾਸ ਦੇ ਬੱਚਿਆਂ ਨੂੰ ਅੱਜ ਵੀ ਪੰਜਾਬੀ, ਉਹਨਾਂ ਦੀ ਲੈਂਗੁਏਜ ਲਿਖਣੀ, ਬੋਲਣੀ, ਪੜ੍ਹਨੀ ਨਹੀਂ ਆਉਂਦੀ।
ਹੂੰ
ਸੋ ਉੱਥੇ ਉਹੀ ਹਾਲ ਹੈ ਅਤੇ ਉੱਥੇ ਹੀ ਹਲੇ ਅਸੀਂ ਕੰਮ ਕਰਦੇ ਹਾਂ। ਉਹਦੇ ਕੰਮਾਂ 'ਚੋਂ ਛੋਟੇ ਛੋਟੇ ਅਸੀਂ ਪ੍ਰੋਜੈਕਟ ਕੱਢੇ ਨੇ ਅਤੇ ਜੀਣ ਦਾ ਤਰੀਕਾ ਜਾਂ ਆਪਣੇ ਆਪ ਨੂੰ ਸਿਖਾਉਣ ਦਾ ਹੀ ਤਰੀਕਾ ਹੈ ਇਹ।
ਹੂੰ ਹੂੰ
ਮੇਰਾ ਮੰਨਣਾ ਹੈ ਕਿ ਮੈਂ ਉਹਨਾਂ ਲਈ ਨਹੀਂ ਕਰ ਰਿਹਾ ਇਹ ਮੈਂ।
ਤੁਸੀਂ ਇਹ ਸਾਰਾ ਕੁਝ ਪ੍ਰੋਗਰਾਮ ਤਿੰਨੇ ਭਰਾ ਇਕੱਠੇ ਕਰਦੇ ਹੋ?
ਇਹ ਆ ਤਿੰਨ ਭਰਾ ਸਾਡੇ ਦੋਸਤ ਨੇ ਸਾਡੇ ਨਾਲ ਅਤੇ ਅਸੀਂ ਇਕੱਠੇ ਉਹਨਾਂ ਲਈ ਐਜੂਕੇਸ਼ਨ ਟੂਰ ਅਰੇਂਜ ਕਰਦੇ ਹਾਂ, ਉਹਨਾਂ ਲਈ ਨਵੋਦਿਆ ਸਕੂਲ ਦੀ ਐਂਟਰੈਂਸ JNVST ਦੀ ਕੋਚਿੰਗ ਦਿੰਦੇ ਹਾਂ।
ਅੱਛਾ, ਫਿਰ ਅਸਲੀ ਦਸਵੰਧ ਤਾਂ ਤੁਸੀਂ ਹੀ ਕੱਢ ਰਹੇ ਹੋ ਮਤਲਬ।
ਯਾ ਅਸੀਂ ਪੈਸੇ ਨਹੀਂ ਲੈਂਦੇ ਕਿਸੇ ਤੋਂ, ਅਸੀਂ ਉਹਨਾਂ ਤੋਂ ਸਮਾਨ ਲੈਂਦੇ ਹਾਂ।
ਹੂੰ ਹੂੰ
ਕੋਈ ਕਾਪੀਆਂ ਲੈ ਦਿੰਦਾ, ਕੋਈ ਸਾਨੂੰ ਸਕੂਲ ਬੈਗ ਲੈ ਦਿੰਦਾ, ਕੋਈ ਸਾਨੂੰ ਜਿਹੜਾ ਹੈਗਾ ਸਟੇਸ਼ਨਰੀ ਪਲੱਸ ਜਿਹੜੀਆਂ ਵਰਦੀਆਂ ਲੈ ਦਿੰਦਾ, ਕੋਈ ਸਾਨੂੰ ਜਦੋਂ ਅਸੀਂ ਉਹਨੂੰ ਟੂਰ 'ਤੇ ਲਿਆਉਂਦੇ ਹਾਂ ਕੋਈ ਤੇਲ ਪਵਾ ਦਿੰਦਾ।
ਹੂੰ ਹੂੰ ਹੂੰ
ਹੁਣ ਮੇਰੇ ਇੰਸਪੈਕਟਰ ਦੋਸਤ ਨੇ, ਉਹਨਾਂ ਨੇ ਸਾਨੂੰ ਤੇਲ ਪਵਾ ਦਿੱਤਾ।
ਹੂੰ
ਸੋ ਇੱਦਾਂ ਦੀਆਂ ਚੀਜ਼ਾਂ ਅਸੀਂ ਉਹਨਾਂ ਨੂੰ ਕਰਦੇ ਹਾਂ ਤਾਂ ਕਿ ਚੱਲਦਾ ਰਹੇ ਔਰ ਇਹਦੇ ਲਈ ਸਾਨੂੰ ਜ਼ਿਆਦਾ ਉਹ ਅਕਾਊਂਟਸ ਵਗੈਰਾ 'ਚ ਨਾ ਜਾਣਾ ਪਵੇ।
ਹੂੰ
ਸੋ ਇੱਦਾਂ ਅਸੀਂ ਮੈਨੇਜ ਕਰਕੇ 24 ਸਾਲ ਹੋ ਗਏ ਸਾਨੂੰ ਲੱਗਿਆ ਨੂੰ।
24 ਸਾਲ ਤੋਂ ਤੁਸੀਂ ਐਜੂਕੇਸ਼ਨ ਵਾਸਤੇ ਕੰਮ ਕਰ ਰਹੇ ਹੋ।
ਹਾਂ, 24 ਐਜੂਕੇਸ਼ਨ ਵਾਸਤੇ ਕੰਮ ਕਰਦੇ ਹਾਂ। ਔਰ ਮੇਰੇ ਮਿਸ਼ਨ ਦਾ ਇਹੀ ਮੰਨਣਾ ਹੈ ਕਿ education is a thing which can lead to a human being a good life, a good citizen we can create, a good world can be generated through education.
ਹੂੰ ਹੂੰ ਤੁਸੀਂ ਤਿਆਰੀ ਕਰਵਾਉਂਦੇ ਹੋ ਬੱਚਿਆਂ ਨੂੰ ਨਵੋਦਿਆ ਸਕੂਲਾਂ ਵਾਸਤੇ?
Yeah. Entrance ਟੈਸਟ ਦੀ ਤਿਆਰੀ ਕਰਾਉਂਦੇ ਹਾਂ, ਉੱਥੇ ਉਹ ਦਾਖਲ ਹੋ ਜਾਂਦੇ ਨੇ, ਫਿਰ ਉਹ 7 ਸਾਲ ਉੱਥੇ ਫ੍ਰੀ ਪੜ੍ਹਦੇ ਨੇ, ਉੱਥੇ ਹੀ ਖਾਣਾ ਪੀਣਾ, ਔਰ 7 ਲੱਖ ਰੁਪਏ ਦਾ ਇੱਕ ਬੱਚੇ ਨੂੰ ਫਾਇਦਾ ਹੁੰਦਾ।
ਤੇ ਕਿੰਨੇ ਸੈਂਟਰ?
ਸਾਡੇ ਹੰਡਰਡਸ ਆਫ ਸਟੂਡੈਂਟ ਸਾਡੇ ਉੱਥੇ ਪੜ੍ਹ ਰਹੇ ਨੇ, ਜਿਹੜੇ ਪੜ੍ਹ ਕੇ ਆ ਗਏ ਨੇ ਉਹ ਸਾਡੇ ਕੋਲੇ ਪੜ੍ਹਾਉਂਦੇ ਵੀ ਨੇ।
ਹੂੰ ਹੂੰ ਅੱਜ ਕੱਲ੍ਹ ਤਾਂ ਛੋਟੀਆਂ ਜਮਾਤਾਂ 'ਚ ਹੀ ਲੱਖ ਲੱਖ ਰੁਪਈਆ ਲੱਗ ਜਾਂਦਾ ਹੈ, ਬੱਚਾ ਹਜੇ ਬੈਗ ਚੱਕ ਕੇ ਤੁਰਨਾ ਵੀ ਨਹੀਂ ਸ਼ੁਰੂ ਹੁੰਦਾ, ਤੇ ਤੁਸੀਂ ਇਹਨਾਂ ਬੱਚਿਆਂ ਦੇ ਲੱਖਾਂ ਰੁਪਏ ਬਚਾ ਰਹੇ ਹੋ ਤੇ ਚੰਗੇ ਸਕੂਲਾਂ 'ਚ, ਨਵੋਦਿਆ ਸਕੂਲਾਂ 'ਚ ਕਰਾ ਰਹੇ ਹੋ।
ਯਾ ਔਰ ਸੈਕੰਡ ਥਿੰਗ, ਇਹ ਤੁਸੀਂ ਬਹੁਤ ਵੱਡੀ ਅੱਜ ਤਰਾਸਦੀ ਵਾਲੀ ਗੱਲ ਕੀਤੀ, ਸਾਡੇ ਸਮਾਜ ਦੀ ਬਹੁਤ ਵੱਡੀ ਤਰਾਸਦੀ ਹੈ ਕਿ ਹੈਲਥ ਐਂਡ ਐਜੂਕੇਸ਼ਨ, ਇਹ ਦੋ ਬਿਜ਼ਨਸ ਬਹੁਤ ਵੱਡੇ ਬਿਜ਼ਨਸ ਨੇ ਸਾਡੀ ਐਂਟਰਪ੍ਰੀਨਿਓਰਸ਼ਿਪ ਲਈ, ਜਿਨ੍ਹਾਂ 'ਚ ਬੜੀ ਮੋਨੋਪੋਲੀ ਆ ਲੋਕਾਂ ਦੀ, ਜਦ ਕਿ ਇਹ ਸੇਵਾ ਦੇ ਨਾਂ ਤੇ ਹੋ ਰਹੇ ਨੇ।